ਨਮਸਕਾਰ, ਮੈਂ ਹਾਂ ਪੁਸ਼ਪਲਤਾ ਤੇ ਤੁਸੀਂ ਦੇਖ ਰਹੇ ਹੋ HULCHAL PUNJAB DEE। DC ਦਫ਼ਤਰ ਦੇ ਬਾਹਰ ਖੜੇ ਹਾਂ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਧਰਨਾ ਦਿੱਤਾ ਗਿਆ ਆ ਔਰ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇੰਚਾਰਜ ਅਮਿਤ ਸਿੰਘ ਮੰਟੂ ਦੇ ਵੱਲੋਂ ਆਪਣੇ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਨੂੰ ਨਾਲ ਲੈ ਕੇ ਅਮਿਤ ਸ਼ਾਹ ਦਾ ਪੁਤਲਾ ਵੀ ਫੂਕਿਆ ਗਿਆ ਆ। ਦੇ ਵਿੱਚ ਅਮਿਤ ਸ਼ਾਹ ਵੱਲੋਂ ਜਿਹੜੀ ਆ ਉਹ ਭੱਦੀ ਟਿੱਪਣੀ ਕੀਤੀ ਗਈ, ਉਸ ਨੂੰ ਲੈ ਕੇ ਸਾਰਿਆਂ ਨੇ ਰੋਸ ਪ੍ਰਦਰਸ਼ਨ ਕੀਤਾ ਔਰ ਉਹਨਾਂ ਨੇ ਮੰਗ ਕੀਤੀ ਹੈ ਕਿ ਅਮਿਤ ਸ਼ਾਹ ਨੂੰ ਬਰਖਾਸਤ ਕੀਤਾ ਜਾਏ ਔਰ ਇਸ ਦੇ ਨਾਲ ਹੀ ਉਹ ਹਿੰਦੁਸਤਾਨ ਦੀ ਜਨਤਾ ਤੋਂ ਮਾਫੀ ਮੰਗਣ। ਅਮਿਤ ਸ਼ਾਹ ਦੇ ਬੋਲੇ ਗਏ ਭੱਦੇ ਸ਼ਬਦਾਂ ਵੱਲੋਂ ਜਿਹੜੇ ਲੋਕਾਂ ਨੂੰ ਠੇਸ ਲੱਗੀ ਹੈ, ਲੋਕਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਦਲਿਤ ਜਿਹੜੇ ਅ, ਜਾਤੀ ਦੇ ਲੋਕ ਨੇ, ਉਹਨਾਂ ਨੇ ਜਿਹੜਾ ਉਹਨਾਂ ਨੇ ਇੰਨੇ ਦੇਰ ਤੋਂ ਸੰਵਿਧਾਨ ਰਚਿਆ, ਉਸ ਨੂੰ ਗਲਤ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੂਰੇ ਹਿੰਦੁਸਤਾਨ ਨੂੰ ਉਹਨਾਂ ਨੇ ਅ, ਜਿਹੜਾ ਆ ਇੱਕ ਅਪਸ਼ਬਦ ਬੋਲੇ ਨੇ ਅਤੇ ਲੋਕਾਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ। ਇਸ ਦੇ ਚਲਦੇ ਅਸੀਂ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਪ੍ਰਧਾਨ ਅਮਿਤ ਮੰਟੂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਨੂੰ ਲੈ ਕੇ। ਮੈਂ ਪੁਸ਼ਪਲਤਾ ਆਪਣੇ ਸਹਿਯੋਗੀ ਸ਼ਮੀ ਸਨੋਤਰਾ ਦੇ ਨਾਲ, HULCHAL PUNJAB DEE, Pathankot.
ਦੇਖੋ, ਬੜੀ ਹੀ ਨਿੰਦਨੀ ਗੱਲ ਹੈ ਕਿ ਸੰਸਦ ਦੇ ਵਿੱਚ ਜਿਹੜੇ ਸਾਡੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੇ ਜਿਹੜੇ ਇਸ ਦੇਸ਼ ਦਾ ਜਿਹਨਾਂ ਨੇ ਸੰਵਿਧਾਨ ਲਿਖਿਆ, ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਜਿਹੜੀ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਅਸੀਂ ਸਾਰੇ ਜ਼ਿਲ੍ਹਾ ਪਠਾਨਕੋਟ ਦੀ ਜਿੰਨੇ ਵੀ ਆਮ ਆਦਮੀ ਪਾਰਟੀ ਦੀ ਟੀਮ ਹੈ, ਉਹ ਨਿੰਦਾ ਕਰਦੀ ਹੈ ਕਿ ਜਿਹੜੇ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਨੂੰ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਬੋਲ ਕੇ ਉਹਨਾਂ ਨੇ ਅ, ਇੱਕ ਐਸਸੀ ਸਮੁਦਾਇ ਨੂੰ ਕੀ ਪੂਰੇ ਹਿੰਦੁਸਤਾਨ ਦੀ ਜਿਹੜੀ ਅ, ਸਾਰੇ ਲੋਕਾਂ ਦੀ ਉਹਨਾਂ ਨੇ ਜਿਹੜੀ ਇਨਸਲਟ ਕੀਤੀ ਹੈ। ਅ, ਇੱਥੋਂ ਪਤਾ ਲੱਗਦਾ ਵੀ ਜਿਹੜੇ ਸਾਡੇ ਬੀਜੇਪੀ ਦੀ ਜਿਹੜੀ ਸਰਕਾਰ ਹੈ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਹੈ, ਉਹ ਸਾਡੇ ਗਰੀਬ ਲੋਕਾਂ ਨਾਲ ਕਿੰਨਾ ਕੁ ਪਿਆਰ ਕਰਦੇ ਹੈ। ਸੋ ਅੱਜ ਬੜੀ ਅ, ਸਾਰੀ ਹੀ ਸਾਡੇ ਗਰੀਬ ਲੋਕਾਂ ਦੇ ਵਿੱਚ ਇੱਕ ਹਤਾਸ਼ਾ ਹੋਈ ਹੈ। ਅ, ਬੜਾ ਦੁੱਖ ਲੱਗਾ ਵੀ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ, ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ, ਉਸ ਕੁਰਸੀ ਤੇ ਬੈਠ ਕੇ ਉਹ ਇਸ ਲੋਕਾਂ ਦੇ ਪ੍ਰਤੀ ਸਾਡੇ ਦੇਸ਼ ਦੇ ਸੰਵਿਧਾਨ ਦੇ ਜਿਹੜੇ ਅ, ਲਿਖਿਆ, ਉਹਨਾਂ ਨੂੰ ਜਿਹੜੀ ਇਸ ਤਰ੍ਹਾਂ ਦੀ ਉਹਨਾਂ ਨੇ ਸ਼ਬਦਾਵਲੀ ਵਰਤੀ ਹੈ। ਅਸੀਂ ਜ਼ਿਲ੍ਹਾ ਪਠਾਨਕੋਟ ਦੀ ਤਰਫੋਂ ਅ, ਮੰਗ ਕਰਦੇ ਹਾਂ ਕਿ ਉਹਨਾਂ ਦੇ ਉੱਪਰ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਔਰ ਜਲਦ ਤੋਂ ਜਲਦ ਉਹਨਾਂ ਦੇ ਅਸਤੀਫੇ ਦੀ ਮੰਗ ਕਰਦੇ ਹਾਂ ਵੀ ਜਦ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਪੂਰੇ ਹੀ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ, ਵਲੰਟੀਅਰ ਸਾਰੇ ਹੀ ਆਪਣੇ ਐਸਸੀ ਸਮੁਦਾਇ ਦੇ ਨਾਲ ਅਸੀਂ ਜਿਹੜੇ ਧਰਨੇ ਪ੍ਰਦਰਸ਼ਨ ਕਰਾਂਗੇ, ਕਿਉਂਕਿ ਅਗਰ ਦੇਸ਼ ਦੇ ਜਿਹੜੇ ਰਖਵਾਲੇ ਇਸ ਤਰ੍ਹਾਂ ਦੀ ਸੋਚ ਰੱਖਦੇ ਆ ਤੇ ਕਿਤੇ ਨਾ ਕਿਤੇ ਸਾਨੂੰ ਅ, ਡਰ ਹੈ ਇਸ ਚੀਜ਼ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਬਰਾਦਰੀਆਂ ਨਾਲ, ਹੋਰ ਵੀ ਕਿਸੇ ਸਮੁਦਾਇ ਦੇ ਨਾਲ ਉਸ ਤਰ੍ਹਾਂ ਦੀ ਧੱਕਾਸ਼ਾਹੀ ਕਰ ਸਕਦੇ ਆ। ਸੋ ਮੈਂ ਇੱਕ ਵਾਰ ਫੇਰ ਤੋਂ ਅ, ਇਸ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਇਸ ਸ਼ਬਦਾਵਲੀ ਦੇ ਅਸੀਂ ਅ, ਨਿੰਦਾ ਕਰਦੇ ਹਾਂ ਔਰ ਇੱਕ ਵਾਰ ਫੇਰ ਤੋਂ ਮੈਂ ਅ, ਜ਼ਿਲ੍ਹਾ ਪਠਾਨਕੋਟ ਦੀ ਤਰਫੋਂ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਉੱਤੇ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਏ। ਅੱਜ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਧਰਨਾ ਲਾਇਆ, ਰੋਸ ਪ੍ਰਦਰਸ਼ਨ ਕੀਤਾ, ਉਹਨਾਂ ਦਾ ਪੁਤਲਾ ਜਲਾਇਆ ਔਰ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਹੈ ਕਿ ਜਲਦ ਤੋਂ ਜਲਦ ਕਾਰਵਾਈ ਕਰਨ ਦਾ। ਸੋ ਮੈਂ ਅੱਜ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਟੀਮ ਹੈ, ਉਹਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਨੇ ਵੀ ਜਿਹੜੇ ਇੱਕ ਛੋਟੇ ਜਿਹੇ ਸੁਨੇਹੇ ਦੇ ਉੱਤੇ ਇੱਥੇ ਆਏ ਹੈ ਔਰ ਉਸ ਉਹਨਾਂ ਦੇ ਜਿਹੜੇ ਐਪੀਸੋਡ ਦੀ ਉਹਨਾਂ ਨੇ ਨਿੰਦਾ ਕੀਤੀ ਹੈ।
ਜ਼ਿਲ੍ਹਾ ਪਠਾਨਕੋਟ ਦੀ ਸਮੁੱਚੀ ਲੀਡਰਸ਼ਿਪ ਤੇ ਸਾਡੇ ਵੋਲੰਟੀਅਰਸ, ਅੱਜ ਅਸੀਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਤੇ ਅਮਿਤ ਸ਼ਾਹ ਜੀ ਦਾ ਪੁਤਲਾ ਫੂਕਿਆ ਗਿਆ। ਉਹ ਇਸ ਵਿਸ਼ੇ ਦੇ ਵਿੱਚ ਕਿ ਜੋ ਪਾਰਲੀਮੈਂਟ ਦੇ ਵਿੱਚ ਜੋ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਅਗੇਂਸਟ ਅਮਿਤ ਸ਼ਾਹ ਜੀ ਨੇ ਜੋ ਅ, ਸ਼ਬਦਾਵਲੀ ਬੋਲੀ ਹੈ, ਉਹਦੀ ਅਸੀਂ ਬੜੀ ਕਰਨੀ- ਕੜੀ ਅ, ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਪੂਰਾ ਪੰਜਾਬ ਤੇ ਪੂਰਾ ਹਿੰਦੁਸਤਾਨ ਇਸ ਚੀਜ਼ ਦੀ ਨਿੰਦਾ ਕਰ ਰਿਹਾ, ਕਿਉਂਕਿ ਜੋ ਸੰਵਿਧਾਨ ਬਣਾਇਆ ਬੀ ਆਰ ਅੰਬੇਦਕਰ ਜੀ ਨੇ, ਜਿਹਦੇ ਅ, ਬਲਬੂਤੇ ਦੇ ਉੱਤੇ ਅੱਜ ਪਾਰਲੀਮੈਂਟ ਦੇ ਵਿੱਚ ਬੈਠੇ ਆ, ਤੇ ਉਸੀ ਪਾਰਲੀਮੈਂਟ ਤੇ ਬਹਿ ਕੇ ਇਹ ਬੀ ਆਰ ਅੰਬੇਦਕਰ ਜੀ ਦਾ ਮਜ਼ਾਕ ਉਡਾ ਰਿਹਾ ਹੈ। ਇਸ ਬਿਆਨ ਦੇ ਉੱਤੇ ਪੂਰੀ ਐਸਸੀ ਕਮਿਊਨਿਟੀ ਤੇ ਪੂਰਾ ਸਮਾਜ ਜਿਹੜਾ ਬਹੁਤ ਹੀ ਅ, ਅੱਜ ਗੁੱਸੇ 'ਚ ਹੈਗਾ ਤੇ ਪੂਰਾ ਆਮ ਆਦਮੀ ਪਾਰਟੀ ਇਸ ਸਮਾਜ ਦੇ ਨਾਲ ਹੈ ਤੇ ਅਸੀਂ ਇਹੀ ਆਸ਼ਾ ਕਰਦੇ ਹਾਂ ਕਿ ਅਮਿਤ ਸ਼ਾਹ ਜੀ ਦੇ ਉੱਤੇ ਜਲਦੀ ਤੋਂ ਜਲਦ ਕਾਰਵਾਈ ਹੋਏ ਤੇ ਉਹਨਾਂ ਨੂੰ ਬਰਖਾਸਤ ਕੀਤਾ ਜਾਏ। ਜੈ ਹਿੰਦ, ਜੈ ਭਾਰਤ।
ਜਿੱਥੇ ਆਮ ਆਦਮੀ ਪਾਰਟੀ ਡਿਸਟ੍ਰਿਕਟ ਪਠਾਨਕੋਟ ਨੇ ਪੁਤਲਾ ਫੂਕਿਆ ਹੈ, ਜੋ ਅਮਿਤ ਸ਼ਾਹ ਜੀ ਨੇ ਕਨਸਟੀਟਿਊਸ਼ਨ ਤੇ ਡਿਸਕਸ਼ਨ ਦੇ ਉੱਤੇ ਜੋ ਸ਼ਬਦਾਵਲੀ ਯੂਜ਼ ਕੀਤੀ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਬਾਰੇ, ਉਹ ਬੜੀ ਨਿੰਦਨੀय ਹੈ। ਉਹਨਾਂ ਨੇ ਨਾ ਕੇਵਲ ਸੰਵਿਧਾਨ ਦੀ, ਨਾ ਕੇਵਲ ਬੀ ਆਰ ਅੰਬੇਦਕਰ ਦੀ, ਬਲਕਿ ਦੇਸ਼ ਦੇ ਕੁਚਲੇ, ਪਿਛੜੇ, ਗਰੀਬ, ਦਬੇ ਹੋਏ ਲੋਕਾਂ ਦੀ ਜਿਹੜੀ ਹੈ ਉਹਨਾਂ ਨੇ ਮਜ਼ਾਕ ਉਡਾਇਆ। ਅਸੀਂ ਉਹਨਾਂ ਦੀ ਬੜੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਸਾਰੀ ਆਮ ਆਦਮੀ ਪਾਰਟੀ ਮੰਗ ਕਰਦੀ ਹੈ ਕਿ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ, ਉਹ ਦੇਸ਼ ਦੇ ਲੋਕਾਂ ਕੋਲੋਂ ਮਾਫੀ ਮੰਗਣ। ਬਹੁਤ ਬਹੁਤ ਧੰਨਵਾਦ।
ਜ਼ਿਲ੍ਹਾ ਪਠਾਨਕੋਟ ਵੱਲੋਂ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਅੰਬੇਦਕਰ ਜੀ ਬਾਰੇ ਜੋ ਅਪਸ਼ਬਦ ਅਮਿਤ ਸ਼ਾਹ, ਗ੍ਰਹਿ ਮੰਤਰੀ ਹਿੰਦੁਸਤਾਨ ਨੇ ਕਹੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਨੇ ਧਰਨਾ ਦਿੱਤਾ ਡੀਸੀ ਆਫਿਸ। ਅਮਿਤ ਸ਼ਾਹ ਜੀ ਦਾ ਪੁਤਲਾ ਵੀ ਫੂਕਿਆ। ਬੀਜੇਪੀ ਨੂੰ ਇਹ ਚੇਤਾਵਨੀ ਹੈ ਕਿ ਅਮਿਤ ਸ਼ਾਹ ਜੀ ਨੂੰ ਬਰਖਾਸਤ ਕਰੋ, ਪਲੱਸ ਤੁਰੰਤ ਉਹਨਾਂ ਦਾ ਅਸਤੀਫਾ ਦਿਓ। ਤੇ ਉਹਨਾਂ ਨੂੰ, ਬੀਜੇਪੀ ਨੂੰ ਇੱਕ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਮਾਨਸਿਕਤਾ ਨੂੰ ਬਦਲੋ। ਬਾਬਾ ਸਾਹਿਬ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦੇ ਪੂਜਨੀਏ ਨੇ, ਆਦਰਨੀਏ ਨੇ, ਸਨਮਾਨਨੀਏ ਨੇ। ਉਹਨਾਂ ਦਾ ਅਪਮਾਨ ਕੋਈ ਵੀ ਦੇਸ਼ ਦਾ ਨਾਗਰਿਕ ਨਹੀਂ ਸਹਿ ਸਕਦਾ। ਬਾਬਾ ਸਾਹਿਬ ਸਾਡੇ ਆਦਰਸ਼ ਨੇ। ਬੀਜੇਪੀ ਨੂੰ ਇਹ ਚੇਤਾਵਨੀ ਹੈ ਕਿ ਅਮਿਤ ਸ਼ਾਹ ਜੀ ਨੂੰ ਤੁਰੰਤ ਤੁਰੰਤ ਬਰਖਾਸਤ ਕਰੋ ਤੇ ਉਹਨਾਂ ਨੂੰ ਫੜ ਕੇ ਅੰਦਰ ਦਿਓ। ਇਸ ਕਰਕੇ ਅੱਜ ਸਾਰੀ ਪਠਾਨਕੋਟ ਜ਼ਿਲ੍ਹੇ ਦੀ ਯੂਨਿਟ ਨੇ ਧਰਨਾ ਵੀ ਦਿੱਤਾ ਤੇ ਉਹਦਾ ਪੁਤਲਾ ਵੀ ਫੂਕਿਆ। ਜੈ ਹਿੰਦ, ਭਾਰਤ ਮਾਤਾ ਕੀ ਜੈ।